ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਮਟਰਾਂ ਵਾਲੇ ਚੌਲ, ਬਹੁਤ ਹੀ ਆਸਾਨ ਤਰੀਕਾ। ਤੇ ਇੱਥੇ ਆਪਾਂ ਹੁਣ 4 ਪਿਆਜ਼ ਲੈ ਲਏ, ਇਹਨਾਂ ਨੂੰ ਕੱਟ ਕੇ ਤੇ ਵਿੱਚ ਇਹਦੇ ਅਦਰਕ ਕੱਟ ਲਿਆ, ਠੀਕ ਹੈ ਜੀ। ਤੇ ਇੱਧਰ ਹੁਣ ਆਪਾਂ ਮਟਰ ਲੈ ਲਏ, ਮਟਰਾਂ ਨੂੰ ਵੀ ਕੱਢ ਲਿਆ। ਹੁਣ ਆਪਾਂ ਕੜਾਹੀ ਵਿੱਚ ਤੇਲ ਗਰਮ ਕਰ ਲਵਾਂਗੇ। ਤੇਲ ਗਰਮ ਹੋਣ ਤੋਂ ਬਾਅਦ ਹੁਣ ਆਪਾਂ ਜੀਰਾ ਪਾ ਲਵਾਂਗੇ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਜਿਹੜਾ ਹੁਣ ਆਪਾਂ ਪਿਆਜ਼ ਕੱਟਿਆ ਸੀਗਾ ਤੇ ਅਦਰਕ, ਵਿੱਚ ਇਹਦੇ ਟਮਾਟਰ ਕੱਟ ਲਿਆ, ਤੇ ਹੁਣ ਆਪਾਂ ਇਹਨਾਂ ਨੂੰ ਗਰਮ ਤੇਲ ਵਿੱਚ ਪਾ ਦਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਚੰਗੀ ਤਰ੍ਹਾਂ ਭੁੰਨ ਲਵਾਂਗੇ ਇਹਨਾਂ ਸਾਰਿਆਂ ਨੂੰ। ਇਹਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਭੁੰਨਣ ਤੋਂ ਬਾਅਦ ਹੁਣ ਆਪਾਂ ਗ੍ਰਾਈਂਡ ਕਰ ਲਾਂਗੇ ਮਿਰਚਾਂ ਇਹਦੇ 'ਚ। ਮਿਰਚਾਂ ਨੂੰ ਗ੍ਰਾਈਂਡ ਕਰਕੇ ਇਹਨਾਂ ਨੂੰ ਵੀ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਮਿਕਸ ਹੋਣ ਤੋਂ ਬਾਅਦ ਜਿਹੜੀ ਹੁਣ ਆਪਾਂ ਮਟਰ ਲਏ ਸੀਗੇ, ਕੱਢੇ ਸੀਗੇ, ਹੁਣ ਆਪਾਂ ਇਹਨਾਂ ਨੂੰ ਤੜਕੇ ਭੁੰਨਣ ਤੋਂ ਬਾਅਦ ਮਟਰ ਪਾ ਦਾਂਗੇ ਵਿੱਚੋਂ ਤੜਕੇ ਦੇ, ਤੇ ਨਾਲ ਹੀ ਆਪਾਂ 2 ਚਮਚ ਨਮਕ ਦੇ ਪਾ ਦਾਂਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਟਰ ਭੁੱਜਣ ਤੋਂ ਬਾਅਦ ਹੁਣ ਆਪਾਂ 2 ਕੌਲੇ ਪਾਣੀ ਦੇ ਪਾ ਦਾਂਗੇ। 2 ਕੌਲੇ ਪਾਣੀ ਦੇ ਪਾਉਣ ਤੋਂ ਬਾਅਦ ਆਪਾਂ ਬਾਅਦ 'ਚੋਂ ਪਾਣੀ ਨੂੰ ਰਿਝਾ ਲਵਾਂਗੇ, ਢੱਕ ਕੇ ਰੱਖ ਲਵਾਂਗੇ ਕੁਝ ਟਾਈਮ ਲਈ। ਤੇ ਓਨਾ ਟਾਈਮ ਜਿਹੜਾ ਜਿਹਦੇ ਨਾਲ ਪਾਣੀ ਪਾਇਆ ਸੀਗਾ ਕੌਲੇ ਦੇ ਨਾਲ, ਉਹੀ ਕੌਲੇ ਦੇ ਨਾਲ ਆਪਾਂ ਇੱਕ ਕੌਲਾ ਚੌਲਾਂ ਦਾ ਕੱਢ ਲਵਾਂਗੇ ਤੇ ਚੌਲਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ। ਧੋਣ ਤੋਂ ਬਾਅਦ ਹੁਣ ਜਿਹੜਾ ਪਾਣੀ ਆਪਾਂ ਰਿਝਾਇਆ ਸੀ, ਰਿੱਝਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਚੌਲ ਪਾ ਦੇਵਾਂਗੇ। ਚੌਲਾਂ ਨੂੰ ਵੀ ਤੜਕੇ ਵਿੱਚ ਮਿਕਸ ਕਰਕੇ ਫਿਰ ਆਪਾਂ ਕੁੱਕਰ ਦਾ ਢੱਕਣ ਲਾ ਦਾਂਗੇ ਜੀ। ਕੁਝ ਟਾਈਮ ਬਾਅਦ ਵੇਖ ਸਕਦੇ ਹੋ ਜੀ, ਜੋ ਕਿ ਆਪਣੇ ਚੌਲ ਬਣ ਕੇ ਤਿਆਰ ਹੋ ਗਏ ਹੈ। ਬਹੁਤ ਹੀ ਆਸਾਨ ਤਰੀਕਾ ਹੈ ਜੀ ਚੌਲ ਬਣਾਉਣ ਦਾ। ਮਟਰਾਂ ਵਾਲੇ ਚੌਲ ਬਣਾਉਣ ਦੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। Thank you ਜੀ।